ਰਣਜੀਤ ਬਾਜਵਾ ਤੋਂ ਰਣਜੀਤ ਬਾਵਾ ਹੁਣੀ ਐਜ਼ ਜਿਨ੍ਹਾਂ ਨੂੰ ਲੋਕਾਂ ਨੇ ਪਛਾਣਿਆ।
ਜੀ। ਯਾਰਾਂ ਮਿੱਤਰਾਂ ਨੇ ਪੰਪ ਜਿਹਾ ਦੇ ਕੇ ਗਾਣਾ ਕਰਵਾਤਾ, ਉਹ ਗਾਣਾ ਐਸਾ ਸੁਪਰ ਫਲੌਪ ਹੋਇਆ, ਮੁੜ ਕੇ ਦੋ ਤਿੰਨ ਸਾਲ ਤਾਂ ਮੇਰਾ ਇੱਧਰ ਨੂੰ ਮੂੰਹ ਕਰਨ ਨੂੰ ਜੀ ਨਹੀਂ ਕੀਤਾ। ਮੈਨੂੰ ਲੱਗਦਾ ਕਿ ਇੱਕ ਟਾਈਮ ਹੁੰਦਾ ਜਿਸ ਟਾਈਮ ਤੇ ਤੁਹਾਡੀ ਚੀਜ਼ ਆਉਣੀ ਆ, ਉਦੋਂ ਹੀ ਆਉਣੀ ਆ।
ਕੁਛ ਗਾਇਕ ਨੇ ਜਿਹੜੇ ਖਾਸ ਕਰਕੇ ਇੱਕ ਜ਼ੋਨ ਦੇ ਗਾਇਕ ਨੇ, ਮੇਰੇ ਖਿਆਲ ਚੋਂ ਇੱਕ ਤਰ੍ਹਾਂ ਦੇ ਗੀਤ ਹੀ ਵਧੀਆ ਗਾ ਸਕਦੇ।
ਉਹ ਆਪਣਾ ਕਈ ਵਾਰ ਟੇਸਟ ਹੁੰਦਾ ਜੀ।
ਫਿਰ ਜਦੋਂ ਅੰਦੋਲਨ ਦਾ ਸਮਾਂ ਸੀ ਤੇ ਮੇਰੇ ਖਿਆਲ 'ਚ ਸਭ ਤੋਂ ਵੱਧ ਜੇ ਅੰਦੋਲਨ ਵਿੱਚ ਉਸ ਨੂੰ ਕਿਸੇ ਤਰ੍ਹਾਂ ਸਪੋਰਟ ਕਹਿ ਲਓ ਜਾਂ ਤੁਸੀਂ ਉਹ ਆਵਾਜ਼ ਜਿਹੜੀ ਸੀ ਉਹ ਲੋਕਾਂ ਤੱਕ ਪਹੁੰਚਾਉਣੀ, ਖਮਿਆਜਾ ਭੁਗਤਣਾ ਪਿਆ।
ਹੂੰ ਉਹ ਖਮਿਆਜੇ ਤਾਂ ਵੇਖੋ ਭੁਗਤਣੇ ਪੈਂਦੇ ਆ। ਜਦੋਂ ਤੁਸੀਂ ਇੱਕ ਉਹ ਸ਼ੇਅਰ ਸੀ ਨਾ ਪੰਜਾਬੀ ਦਾ ਕਿ ਜਿਹੜੇ ਅੱਗੇ ਹੁੰਦੇ ਆ ਫਾਈਲ ਅੱਗੇ ਹੁੰਦੇ ਆ। ਚਲੋ ਅਸੀਂ ਆਪਣੀ ਕੀਤੀ, ਸਰਕਾਰ ਨੇ ਆਪਣੀ ਕੀਤੀ।
ਮੇਰੇ ਖਿਆਲ 'ਚ ਤੁਹਾਡੇ ਵਰਗੇ ਲੋਕਾਂ ਤੇ ਦਾਰੋਮਦਾਰ ਜ਼ਿਆਦਾ।
ਸੋ ਇਹ ਆਰਟਿਸਟ ਦੇ ਹੱਥ ਆ, ਤੁਸੀਂ ਸਮਾਜ ਨੂੰ ਕਿੱਧਰ ਨੂੰ ਲੈ ਕੇ ਜਾਣਾ। ਸੋ ਬੜੀ ਮਾਣ ਵਾਲੀ ਗੱਲ ਜੀ।
ਬਿਲਕੁਲ, ਮੇਰੇ ਖਿਆਲ 'ਚ ਜ਼ਿੰਮੇਵਾਰੀ ਵੱਧ ਜਾਂਦੀ।
ਉਹ ਜ਼ਿੰਮੇਵਾਰੀ ਵੱਧ ਜਾਂਦੀ ਵੀਰੇ, ਜ਼ਿੰਮੇਵਾਰੀ ਵੱਧ ਜਾਂਦੀ ਆ। ਤੁਹਾਡੇ ਲੋਕ ਤੁਹਾਡੇ ਤੁਹਾਨੂੰ ਮਾਣ ਮਹਿਸੂਸ ਕਰਦੇ ਵੀ ਤੁਸੀਂ ਆਪਣੇ ਲੋਕਾਂ ਲਈ ਖੜੇ ਆ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਪੰਜਾਬ ਟੀਵੀ ਆਸਟ੍ਰੇਲੀਆ ਤੇ ਮੈਂ ਤੁਹਾਡਾ ਹੋਸਟ ਰਣਜੀਤ ਬੱਲ ਤੇ ਤੁਸੀਂ ਵੇਖ ਰਹੇ ਹੋ ਜੀ ਪ੍ਰੋਗਰਾਮ ਮਹਿਮਾਨੇ ਪੰਜਾਬ। ਦੋਸਤੋ, ਮਹਿਮਾਨੇ ਪੰਜਾਬ ਵਿੱਚ ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਕਿ ਕਿਸੇ ਅਜਿਹੀ ਮਾਇਨਜ਼ ਹਸਤੀ ਨੂੰ, ਅਜਿਹੀ ਮਾਣਮੱਤੀ ਸ਼ਖਸੀਅਤ ਨੂੰ ਅਸੀਂ ਲੈ ਕੇ ਆਈਏ, ਉਹਨਾਂ ਨਾਲ ਗੱਲਾਂ ਬਾਤਾਂ ਕਰੀਏ ਜ਼ਿੰਦਗੀ ਬਾਰੇ, ਉਹਨਾਂ ਦੀ ਆਸਟ੍ਰੇਲੀਅਨ ਜਿਹੜਾ ਟੂਰ ਆ, ਉਹਨਾਂ ਦੀ ਫੇਰੀ ਆ ਉਹਦੇ ਬਾਰੇ। ਤੇ ਜਿਹੜੇ ਅੱਜ ਸਾਡੇ ਨਾਲ ਮਹਿਮਾਨ ਨੇ ਉਹ ਪੰਜਾਬ ਦੀ ਸ਼ਾਨ ਤੇ ਹਿੱਕ ਦੇ ਜ਼ੋਰ ਨਾਲ ਗਾਉਣ ਵਾਲੇ ਉਹ ਸਾਡੇ ਮਾਣਮੱਤੇ ਗਾਇਕ ਨੇ, ਜਿਨ੍ਹਾਂ ਨੇ ਇੱਕ ਨਵੀਂ ਪਿੜ ਪਾਈ ਇੱਕ ਸਾਫ਼ ਸੁਥਰੀ ਪਰਿਵਾਰਿਕ ਤੇ ਇੱਕ ਬੁਲੰਦ ਆਵਾਜ਼ ਵਿੱਚ ਗਾਉਣ ਦੀ, ਜਿਹੜੇ ਸਟੇਜਾਂ ਦੀ ਮਾਣ ਨੇ। ਜਿਹੜੇ ਆਉਣ ਵਾਲੇ ਸਾਡੇ ਲੋਕ ਗਾਇਕ, ਆਪਾਂ ਉਹਨਾਂ ਨੂੰ ਹੁਣ ਤੋਂ ਹੀ ਇਹ ਚੀਜ਼ ਜਿਹੜੀ ਆ ਅਸੀਂ ਇੱਕ ਤਰ੍ਹਾਂ ਦਾ ਸਾਡੀ ਨੁਮਾਇੰਦਗੀ, ਸਾਡੀ ਇਹ ਪੀੜ੍ਹੀ ਦੇ ਅੱਗੇ ਨੁਮਾਇੰਦਗੀ ਕਰਨੀ ਉਹਨਾਂ ਨੇ। ਮੇਰੀ ਮੁਰਾਦ ਮਾਝੇ ਵਾਲਾ ਭਾਊ ਬਾਈ ਰਣਜੀਤ ਬਾਵਾ ਹੋਣੀ। ਬਾਈ ਜੀ ਆਇਆਂ ਨੂੰ ਪੰਜਾਬ ਦੇ ਜੀ।
Thank you ਵੀਰੇ, thank you ਜੀ। ਪੰਜਾਬ ਟੀਵੀ ਆਸਟ੍ਰੇਲੀਆ ਦੇਖ ਰਹੇ ਸਾਰੇ ਪਿਆਰੇ ਭੈਣ ਭਰਾਵਾਂ ਨੂੰ ਬਹੁਤ ਪਿਆਰ ਜੀ।
ਬਾਈ ਸਭ ਤੋਂ ਪਹਿਲਾਂ ਤਾਂ ਮੁਬਾਰਕਬਾਦ ਕਿ ਜਿਹੜੀ ਤੁਸੀਂ ਇੱਕ ਰੋਹ, ਇੱਕ ਰੀਤ ਨਵੀਂ ਪਾਈ ਆ ਸਾਫ਼ ਸੁਥਰੀ ਗਾਇਕੀ ਦੀ, ਪਰਿਵਾਰਕ ਗਾਇਕੀ ਦੀ, ਤੇ ਉਹ ਲੋਕ ਬੋਲੀ ਜਿਹੜੀ ਸੀ ਜਿਨ੍ਹਾਂ ਨੂੰ ਮੇਰੇ ਖਿਆਲ 'ਚ ਲੋਕੀ ਸੋਚਦੇ ਕਿ ਸਟੂਡੀਓ ਤੋਂ ਬਾਹਰ ਗਾਉਣਾ ਔਖਾ, ਪਰ ਤੁਸੀਂ ਉਹਦੇ ਨਾਲ ਗਾ ਕੇ ਤੇ ਜਿਹੜੇ ਸਟੇਜਸ ਨੇ ਉਹਨਾਂ ਦੇ ਤੁਸੀਂ ਮੇਰੇ ਖਿਆਲ 'ਚ ਅੱਜ ਬਾਅਦ ਦੇ ਸਭ ਤੋਂ ਪਸੰਦੀਦਾ ਗਾਇਕ ਜੇ।
ਜੀ ਬਾਈ ਜੀ ਜੀ ਬਾਈ ਜੀ ਬਈ। ਹਾਂਜੀ, ਬਹੁਤ thank you ਸਭ ਤੋਂ ਪਹਿਲਾਂ ਤੁਹਾਡਾ। ਬੜਾ ਜ਼ਰੂਰੀ ਹੁੰਦਾ ਕੋਈ ਵੀ ਲੈਗੇਸੀ ਆ ਜਿਹਨੂੰ ਤੁਸੀਂ ਅੱਗੇ ਕੰਟੀਨਿਊ ਰੱਖਦੇ ਆ, ਔਰ ਮੈਨੂੰ ਲੱਗਦਾ ਕਿ ਸਾਫ਼ ਸੁਥਰੀ ਗਾਇਕੀ ਬਹੁਤ ਸਾਰੇ ਐਸੇ ਆਰਟਿਸਟ ਆ ਜਿਨ੍ਹਾਂ ਨੇ ਸ਼ੁਰੂ ਤੋਂ ਗਾਇਆ, ਅਸੀਂ ਵੀ ਉਹਨਾਂ ਨੂੰ ਫੋਲੋ ਕੀਤਾ ਔਰ ਉਹੀ ਇੱਕ ਲੈਗੇਸੀ ਨੂੰ ਅਸੀਂ ਫੋਲੋ ਕਰ ਰਹੇ ਹਾਂ।
ਜੀ ਬਿਲਕੁਲ
ਔਰ ਟਰਾਈ ਕਰੀਦਾ ਕਿ ਹਮੇਸ਼ਾ ਜਿਹੜਾ ਵੀ ਗੀਤ ਆ ਉਹ ਲੋਕਾਂ ਤੱਕ ਪਹੁੰਚੇ, ਪਰਿਵਾਰਾਂ ਤੱਕ ਪਹੁੰਚੇ, ਚੰਗਾ ਗਾਇਆ ਜਾਵੇ ਅਤੇ ਹਮੇਸ਼ਾ ਪਿਆਰ ਮਿਲਦਾ।
ਜੀ,
ਔਰ ਉਹ ਗਾਣੇ ਜਦੋਂ ਸ਼ੋਅ ਦੇ ਵਿੱਚ ਵੀ ਤੁਹਾਡੇ ਤੋਂ ਲੋਕ ਡਿਮਾਂਡ ਕਰਦੇ ਆ ਤਾਂ ਫਿਰ ਮੈਨੂੰ ਲੱਗਦਾ ਕਿ ਇੱਕ ਗਾਣਾ ਤੁਹਾਡਾ ਸਫਲ ਹੋ ਜਾਂਦਾ ਆ। ਔਰ ਕੋਸ਼ਿਸ਼ ਕਰ ਰਹੇ ਹਾਂ, ਪਰਮਾਤਮਾ ਕਿਰਪਾ ਕਰੇ ਕਿ ਇਹ ਸਫਲ ਰਵੇ ਸਾਰੀ ਕੋਸ਼ਿਸ਼।
ਬਿਲਕੁਲ ਜੀ। ਲੈਗਸੀ ਬਿਲਕੁਲ ਜੀ, ਇਹਦੇ ਵਿੱਚ ਦੋ ਰਾਏ ਨਹੀਂ, ਜਿਹੜੀ ਸਾਡੀ ਲੋਕ ਬੋਲੀ ਆ, ਲੋਕ ਪਹਿਰਾਵਾ, ਲੋਕ ਸੱਭਿਆਚਾਰ, ਭਾਜੀ ਨੂੰ ਲੈ ਕੇ ਚੱਲਦੇ ਆ ਸਟੇਜ ਤੇ, ਉਹਨਾਂ ਨੇ ਇਹ ਸਾਰਾ ਕੁਝ ਤੁਹਾਡੇ ਸਾਹਮਣੇ ਪੇਸ਼ ਕਰਨਾ, ਪਰ ਤੁਹਾਡਾ ਜਿਹੜੀ ਜ਼ਿੰਮੇਵਾਰੀ ਆ ਉਹ ਤੁਸੀਂ ਆਪਣੇ ਪਰਿਵਾਰਾਂ ਸਮੇਤ, ਬੱਚਿਆਂ ਬਜ਼ੁਰਗਾਂ ਸਮੇਤ ਤੁਸੀਂ ਸ਼ੋਅ ਦੇ ਵਿੱਚ ਪਹੁੰਚਣਾ। ਸ਼ੋਅ ਜਿਹੜਾ ਜਿਹਦੇ ਬਾਬਤ ਅਸੀਂ ਅੱਜ ਗੱਲਬਾਤ ਕਰ ਰਹੇ ਹਾਂ, ਅੱਠ ਤਰੀਕ ਨੂੰ ਸਾਢੇ ਛੇ ਵਜੇ, ਛੇ ਥਰਟੀ, ਪੈਲੇ ਥੀਏਟਰ ਇਨ ਸੈਂਟ ਕਿਲਡਾ, ਐਤਵਾਰ ਨੂੰ ਸ਼ੋਅ ਆ ਜੀ। ਜੇਕਰ ਤੁਸੀਂ ਕੋਈ ਤੁਹਾਡਾ ਰੁਝਾਨ ਹੈ ਤਾਂ ਉਸ ਨੂੰ ਮੁਲਤਵੀ ਕਰਕੇ, ਉਸ ਨੂੰ ਪੋਸਟਪੋਨ ਕਰਕੇ ਜਿਹੜਾ ਜ਼ਰੂਰ ਸ਼ੋਅ ਦਾ ਹਿੱਸਾ ਬਣਿਓ, ਕਿਉਂਕਿ ਸਾਡੀ ਦਿਲੀ ਇੱਛਾ ਹੁੰਦੀ ਆ ਕਿ ਜਦੋਂ ਅਜਿਹਾ ਕੋਈ ਸ਼ੋਅ ਹੁੰਦਾ ਤਾਂ ਅਸੀਂ ਵੀ ਵੱਧ ਚੜ੍ਹ ਕੇ ਉਸ ਸ਼ੋਅ ਦਾ ਹਿੱਸਾ ਬਣੀਏ। ਤੇ ਸਾਡੀ ਇਹ ਉਮੀਦ ਆ, ਕਿਉਂਕਿ ਫਿਊ ਟਿਕਟਸ ਲੈਫਟ ਨੇ, ਉਸ ਨੂੰ ਆਪਾਂ ਸ਼ੋਅ ਦੇ ਜਿਹੜਾ ਅਨਾਉਂਸ ਹੋਣ ਤੋਂ ਪਹਿਲਾਂ, ਫਾਈਨਲ ਜਿਹੜਾ ਕਰਟਨਸ ਜਿਹੜੇ ਆ ਓਪਨ ਹੋਣ ਤੋਂ ਪਹਿਲਾਂ ਅਸੀਂ ਉਹ ਜਿਹੜਾ ਸ਼ੋਅ ਆ ਉਹ ਸੋਲਡ ਆਊਟ ਜਿਹੜਾ ਵਾ ਉਸ ਨੂੰ ਆਪਾਂ ਡੈਫੀਨੇਟਲੀ ਡਿਕਲੇਅਰ ਕਰਨਾ। ਸਾਰਾ ਕੁਝ ਜਿਹੜਾ ਦਾਰੋਮਦਾਰ ਲੈ ਕੇ ਜਾਏ ਰਾਇਲ ਪ੍ਰੋਡਕਸ਼ਨ ਵੱਲੋਂ ਬਾਈ ਗੁਰਸਾਹਿਬ ਹੁਣੀ, ਬਾਈ ਸਰਵਨ ਸੰਧੂ ਹੁਣੀ ਤੇ ਬਾਈ ਵਿਸ਼ਾਲ ਹੁਣੀ, ਜਿਨ੍ਹਾਂ ਦੀ ਮੇਰੇ ਖਿਆਲ 'ਚ ਹਮੇਸ਼ਾ ਹੀ ਇਹ ਵਧੀਆ ਕੋਸ਼ਿਸ਼ ਹੁੰਦੀ ਹੈ ਕਿ ਮਿਆਰੀ ਸ਼ੋਅ ਲੈ ਕੇ ਆਉਂਦੇ ਆ, ਉਹਨਾਂ ਨਾਲ ਹੀ ਇੱਕ ਇਹ ਸ਼ੋਅ ਜੁੜਨ ਜਾ ਰਿਹਾ। ਬਾਈ, ਸ਼ੋਅ ਦੇ ਬਾਬਤ ਕਿਵੇਂ ਦੀ ਐਕਸਾਈਟਮੈਂਟ, ਕਿਵੇਂ ਦੀ, ਕਿਉਂਕਿ ਤੁਸੀਂ ਚਾਰ ਸਾਲ ਬਾਅਦ ਤੁਹਾਡੀ ਫੇਰੀ ਹੈ।
ਹਾਂ ਜੀ, ਹਮੇਸ਼ਾ ਰਹਿੰਦਾ ਜੀ ਆਸਟ੍ਰੇਲੀਆ, ਹਮੇਸ਼ਾ ਆਸਟ੍ਰੇਲੀਆ ਜਦੋਂ ਵੀ ਆਉਣਾ ਹੁੰਦਾ ਇੱਕ ਬੜੀ ਜ਼ਿੰਮੇਵਾਰੀ ਹੁੰਦੀ ਆ, ਕਿਉਂਕਿ ਇੱਥੇ ਬਹੁਤ ਪੁਰਾਣਾ ਕਲਚਰ ਆ, ਸ਼ੋਅ ਕਲਚਰ ਜਿਹੜਾ ਆ, ਔਰ ਹਮੇਸ਼ਾ ਵੱਡੇ ਦਿੱਗਜ ਕਲਾਕਾਰ ਇੱਥੇ ਆਏ ਆ ਔਰ ਲੋਕਾਂ ਨੂੰ ਇੱਥੇ ਸੁਣਨਾ ਬਹੁਤ ਵਧੀਆ ਹੁੰਦਾ ਆ ਔਰ ਬੜੀ ਮਾਣ ਵਾਲੀ ਗੱਲ ਹੁੰਦੀ ਆ ਜਦੋਂ ਕੋਈ ਕਲਾਕਾਰ ਆਵੇ ਤਾਂ ਉਹਨੂੰ ਜੇ ਜਿਹੜੇ ਸੁਣਨ ਵਾਲੇ ਆ ਜੇ ਉਹ ਪਹੁੰਚਣ ਤਾਂ ਬੜੀ ਆਰਟਿਸਟ ਲਈ ਵੀ ਇੱਕ ਬੜੀ ਉਪਲਬਧੀ ਹੁੰਦੀ ਆ।
ਹੂੰ ਬਿਲਕੁਲ ਜੀ।
ਸੋ ਇਸ ਅੱਠ ਅਕਤੂਬਰ ਨੂੰ, ਇਸ ਸੰਡੇ, ਇਸ ਐਤਵਾਰ ਅਸੀਂ ਪਰਫਾਰਮ ਕਰ ਰਹੇ ਹਾਂ ਪੈਲੇ ਥੀਏਟਰ ਦੇ ਵਿੱਚ ਔਰ ਟਿਕਟ ਮਾਸਟਰ ਡੋਟ ਕਾਮ ਤੇ ਟਿਕਟਸ ਅਵੇਲੇਬਲ ਆ, ਤੁਸੀਂ ਟਿਕਟਸ ਲਓ ਤੇ ਪਰਿਵਾਰਾਂ ਨਾਲ ਆਓ।
ਬਿਲਕੁਲ ਜੀ,
ਬਹੁਤ ਬਹੁਤ ਸ਼ਾਨਦਾਰ ਸ਼ੋਅ ਹੋਊਗਾ, ਆਈ ਪ੍ਰੋਮਿਸ ਦੈਟ ਕਿ ਤੁਹਾਨੂੰ ਮਜ਼ਾ ਆਊਗਾ ਔਰ ਆਪਾਂ ਰਲ ਮਿਲ ਕੇ ਇੱਕ ਖੂਬਸੂਰਤ ਸ਼ਾਮ ਨੂੰ ਇੰਜੋਏ ਕਰਾਂਗੇ, ਕਿਉਂਕਿ ਆਈ ਨੋ ਇੱਥੇ ਹਾਰਡ ਵਰਕ ਬਹੁਤ ਆ, ਲੋਕਾਂ ਦੇ ਕੰਮ ਕਾਰ ਰੁਝੇਵੇਂ ਬਹੁਤ ਆ, ਪਰ ਐਂਟਰਟੇਨਮੈਂਟ ਵੀ ਬਹੁਤ ਜ਼ਰੂਰੀ ਆ, ਕਿਉਂਕਿ ਉਹਦੇ ਨਾਲ ਨਾਲ ਇਹ ਹੁੰਦਾ ਵੀ ਬੀਬੀਆਂ ਨੂੰ ਸੂਟ ਪਾਉਣ ਦਾ ਮੌਕਾ ਮਿਲ ਜਾਂਦਾ, ਤਿਆਰੀ ਤੁਰੀ ਕਰਨ ਦਾ ਮੌਕਾ ਮਿਲ ਜਾਂਦਾ ਔਰ ਸਾਡੇ ਵੀਰ ਭਰਾ ਵੀ ਪੱਗਾਂ, ਉਹ ਇੱਕ ਬੰਦਾ ਰਿਫਰੈਸ਼ ਹੋ ਜਾਂਦਾ ਨਾ, ਇੱਕ ਵੀਕਐਂਡ ਦੇ ਉੱਤੇ ਤੁਸੀਂ ਰਿਫਰੈਸ਼ ਹੋ ਜਾਂਦੇ ਹੋ ਔਰ ਤੁਹਾਡਾ ਜਿਹੜਾ ਸਟ੍ਰੈਸ ਆ, ਜਿਹੜਾ ਵਰਕ ਲੋਡ ਆ, ਉਹ ਥੋੜ੍ਹਾ ਜਿਹਾ ਤੁਹਾਨੂੰ ਇੱਕ ਚੰਗਾ ਸ਼ੋਅ ਜਿਹੜਾ ਆ ਉਹ ਥੋੜ੍ਹਾ ਜਿਹਾ ਹਲਕਾ ਕਰ ਦਿੰਦਾ।
ਬਿਲਕੁਲ ਜੀ ਜੀ। ਹੂੰ ਪੱਗਾਂ ਬੰਨ੍ਹਣ ਦਾ ਇੱਕ ਨਵਾਂ ਇੱਕ ਤੁਸੀਂ ਨਵਾਂ ਫੈਸ਼ਨ ਦੇ ਵਿੱਚ ਐਡੀਸ਼ਨ ਕੀਤਾ। ਹਾਂਜੀ
ਸੋ ਪਲੀਜ਼ ਤੁਸੀਂ ਆਓ ਪਰਿਵਾਰਾਂ ਦੇ ਨਾਲ, ਇਸ ਅੱਠ ਤਰੀਕ ਨੂੰ ਆਪਾਂ ਮੈਲਬਨ 'ਚ ਰੌਣਕਾਂ ਲਾਵਾਂਗੇ
ਜੀ ਬਿਲਕੁਲ ਜੀ, ਸਾਡੀ ਵੀ ਗੁਜ਼ਾਰਿਸ਼ ਹੈ, ਕੋਈ ਵੀ ਤੁਹਾਡਾ ਰੁਝਾਨ ਹੈ ਤਾਂ ਪਲੀਜ਼ ਉਸ ਨੂੰ ਜ਼ਰੂਰ ਪੋਸਟਪੋਨ ਕਰਕੇ ਸ਼ੋਅ ਦਾ ਹਿੱਸਾ ਜ਼ਰੂਰ ਬਣਿਓ। ਟਿਕਟ ਮਾਸਟਰ ਤੇ ਟਿਕਟਸ ਜਿਹੜੀਆਂ ਨੇ ਜੋ ਵੀ ਅਵੇਲੇਬਲ ਹੈਗੀਆਂ ਉਸ ਨੂੰ ਗ੍ਰੈਬ ਬਿਫੋਰ ਦਾ ਸ਼ੋਅ, ਕਿਉਂਕਿ ਸ਼ੋਅ ਬਹੁਤ ਵਧੀਆ ਹੋਏਗਾ ਬੱਚਿਆਂ ਵਾਸਤੇ। ਇੱਕ ਤੁਸੀਂ ਵੇ ਆਫ the show ਤੁਸੀਂ ਬਹੁਤ ਕੁਝ ਉਹਨਾਂ ਨੂੰ ਦੱਸ ਸਕਦੇ ਆਪਣੀ ਆਪਣੇ ਕਲਚਰ ਬਾਰੇ, ਆਪਣੇ ਸੱਭਿਆਚਾਰ ਬਾਰੇ, ਤੇ ਆਉਣ ਵਾਲੀ ਜਿਹੜੀ ਜਨਰੇਸ਼ਨ ਆ ਉਸ ਨੂੰ ਮਾਂ ਬੋਲੀ ਦੇ ਨਾਲ ਅਸੀਂ ਕਿਵੇਂ ਜੋੜਨਾ। ਮੇਰੇ ਖਿਆਲ 'ਚ ਇਹ ਇਹੋ ਜਿਹੇ ਜਿਹੜੇ ਮਿਆਰੀ ਸ਼ੋਅ ਆ ਉਹਨਾਂ ਦਾ ਹਿੱਸਾ ਬਣਾਉਣਾ ਬਹੁਤ ਜ਼ਰੂਰੀ ਆ। ਬਾਈ, ਤੁਸੀਂ ਜਦੋਂ ਸ਼ੁਰੂਆਤ ਕੀਤੀ ਹੈ,
ਜੀ।
ਪਹਿਲਾ ਗੀਤ ਤੁਹਾਡਾ ਜਦੋਂ ਤੁਸੀਂ, ਬੇਸ਼ੱਕ ਇੱਕ ਪਹਿਲਾ ਗੀਤ ਸੀ ਜਿਹੜਾ ਤੁਸੀਂ ਘੱਟ ਹੀ ਚਰਚਾ ਕਰਦੇ ਉਹਦੇ ਬਾਰੇ, ਪਰ ਜਿਸ ਗੀਤ ਦੇ ਕਰਕੇ ਰਣਜੀਤ ਬਾਜਵਾ ਤੋਂ ਰਣਜੀਤ ਬਾਵਾ ਹੁਣੀ ਐਜ਼ ਏ ਜਿਨ੍ਹਾਂ ਨੂੰ ਲੋਕਾਂ ਨੇ ਇੱਕ ਪਛਾਣਿਆ, ਬਾਈ ਹੁਣਾਂ ਦੀ ਕਲਮ ਜਿਹੜੀ ਹੈ ਚਰਨ ਲਿਖਾਰੀ ਹੁਣੀ, ਮੇਰੇ ਖਿਆਲ ਚ ਲਿਖਦੇ ਬਹੁਤ ਸੋਹਣਾ ਹੈ, ਇਹ ਸਮੇਲ ਕਿਵੇਂ ਬਣਿਆ ਉਹ ਕਲਮ ਅਤੇ ਫਿਰ ਗਾਇਕੀ?
ਜੀ। <laughs> ਜੀ ਜੀ ਹੂੰ ਜੀ ਵੀ ਜੀ। ਅਬ ਮੈਂ ਪਹਿਲਾ ਗਾਣਾ, ਚਲੋ ਆਪਾਂ ਜ਼ਿਕਰ ਕਰਦੇ ਹਾਂ, ਪਹਿਲਾ ਗਾਣਾ ਕੀਤਾ ਸੀ ਉਦੋਂ ਕਾਲਜ ਪੜ੍ਹਦਾ ਸੀ ਮੈਂ, ਖਾਲਸਾ ਕਾਲਜ ਅੰਮ੍ਰਿਤਸਰ।
ਜੀ
ਔਰ ਉਦੋਂ ਇੱਦਾਂ ਰੁਝਾਨ ਸੀਗਾ ਕਿ YouTube ਨਵੀਂ ਨਵੀਂ ਉਦੋਂ ਅਜੇ ਆਈ ਹੋਈ ਸੀਗੀ, ਅਤੇ ਮਤਲਬ ਮਤਲਬ ਸਾਡੇ ਇਹ ਲਾ ਲਓ ਵੀ ਯੰਗਸਟਰ ਦੇ ਵਿੱਚ ਉਦੋਂ YouTube ਦਾ ਰੁਝਾਨ ਜਿਹਾ ਸ਼ੁਰੂ ਹੋਇਆ ਸੀਗਾ, ਆਈ ਨਹੀਂ ਕਹਿ ਸਕਦੇ।
ਬਿਲਕੁਲ। ਹੂੰ
ਅਤੇ ਉਦੋਂ ਬਹੁਤ ਸਾਰੇ ਨਵੇਂ ਮੁੰਡਿਆਂ ਦੇ ਗਾਣੇ ਐਂ ਸੀਗਾ ਵੀ ਕਿਸੇ ਨੇ ਗਾ ਕੇ ਪਾਤਾ ਤਾਂ ਗਾਣਾ ਹਿੱਟ ਹੋ ਗਿਆ, ਵਿਊਜ਼ ਮਿਲ ਗਏ।
ਸ਼ੈਰੀ ਮਾਨ ਉਹਨਾਂ ਦਾ ਉਸ ਟਾਈਮ ਤੇ ਬਹੁਤ।
ਹਾਂ, ਉਦੋਂ ਚੱਲੇ ਸੀਗੇ ਉਹ।
ਹੂੰ
ਅਸੀਂ ਮੈਂ ਵੀ ਬਸ ਇਹ ਲਾ ਲਓ ਵੀ ਯਾਰਾਂ ਮਿੱਤਰਾਂ ਨੇ ਪੰਪ ਜਿਹਾ ਦੇ ਕੇ ਗਾਣਾ ਕਰਵਾਤਾ, ਅਸੀਂ ਪੰਜ ਚਾਰ ਲੱਖ ਰੁਪਈਆ ਘਰੋਂ ਫੜ ਤੜ ਕੇ ਆੜ੍ਹਤੀਏ ਤੋਂ ਲਾਤਾ ਗਾਣੇ 'ਤੇ।
ਜੀ। ਜੀ
ਉਹ ਗਾਣਾ ਐਸਾ ਸੁਪਰ ਫਲੋਪ ਹੋਇਆ, ਮੁੜ ਕੇ ਦੋ ਤਿੰਨ ਸਾਲ ਤਾਂ ਮੇਰਾ ਇੱਧਰ ਨੂੰ ਮੂੰਹ ਕਰਨ ਨੂੰ ਜੀਅ ਨਹੀਂ ਕੀਤਾ। ਮੈਂ ਕਿਹਾ ਯਾਰ ਵੀ ਚੰਗਾ ਨੁਕਸਾਨ ਘਰਦਿਆਂ ਦਾ ਕਰਾਤਾ। ਫਿਰ ਇਨ ਬਿਟਵੀਨ ਅਸੀਂ ਕਾਲਜ ਪੜ੍ਹਦੇ ਸੀਗੇ, ਖਾਲਸਾ ਕਾਲਜ, ਅਤੇ ਚਰਨ ਲਿਖਾਰੀ ਸਾਹਿਬ ਉੱਥੇ ਸਾਡੇ ਕਾਲਜ ਜੋਬ ਕਰਦੇ ਸੀ ਉਦੋਂ, ਅਤੇ ਉਹਨਾਂ ਦਿਨਾਂ ਦੇ ਵਿੱਚ ਅਸੀਂ ਯੂਥ ਫੈਸਟੀਵਲ ਦੇ ਵਿੱਚ ਕੰਮ ਕਰਦੇ ਸੀ ਜਾਂ ਮਿਲਦੇ ਗਿਲਦੇ ਰਹਿੰਦੇ ਸੀ ਰੋਜ਼, ਅਤੇ ਉਹ ਭਾਜੀ ਨੇ ਗਾਣੇ ਸ਼ੇਅਰ ਕਰਦੇ ਰਹਿਣਾ, ਉਹ ਵੀ ਸੁਣਾਉਂਦੇ ਸੀ।
ਜੀ। ਹੂੰ
ਸਾਡੇ ਲਈ ਵੀ ਬੜੀ ਮਾਣ ਵਾਲੀ ਗੱਲ ਸੀ ਕਿ ਅਸੀਂ ਚਰਨ ਲਿਖਾਰੀ ਉਦੋਂ, ਕਿਉਂਕਿ ਵਾਰਸ ਭਾਜੀ ਹੁਣਾਂ ਤੋਂ ਅਸੀਂ ਸੁਣਿਆ ਸੀ ਗਾਣਾ ਉਹਨਾਂ ਦਾ, ਅਤੇ ਉਦੋਂ ਫਿਰ ਉਹਨਾਂ ਦਿਨਾਂ 'ਚ ਉਹਨਾਂ ਨੇ ਇਹ ਗਾਣੇ ਦਿੱਤੇ ਮੈਨੂੰ, ਜੱਟ ਦੀ ਅਕਲ, ਲਾਹੌਰ ਵਾਲਾ ਗਾਣਾ ਜਾਂ ਹੋਰ ਕੈਸੇ ਗਾਣੇ ਸੀਗੇ।
ਜੀ। ਹੂੰ
ਫਿਰ ਜੱਟ ਦੀ ਅਕਲ ਅਸੀਂ ਉਦੋਂ ਇੱਕ ਬਣਾ ਕੇ ਥੋੜ੍ਹਾ ਜਿਹਾ ਕੱਚਾ ਜਿਹਾ ਪਾਇਆ ਸੀ YouTube 'ਤੇ।
ਬਿਲਕੁਲ
ਉਹ ਤੋਂ ਬਾਅਦ ਫਿਰ ਇੱਕ ਕੰਪਨੀ ਨੇ ਮੈਨੂੰ ਬੁਲ ਬੁਲਾਇਆ, ਉਹਨਾਂ ਨੇ ਗਾਣਾ ਰਿਲੀਜ਼ ਕੀਤਾ। ਫਿਰ ਇੱਦਾਂ ਮੈਨੂੰ ਲੱਗਦਾ ਕਿ ਇੱਕ ਟਾਈਮ ਹੁੰਦਾ, ਜਿ ਜਿਸ ਟਾਈਮ 'ਤੇ ਤੁਹਾਡੀ ਚੀਜ਼ ਆਉਣੀ ਆ ਉਦੋਂ ਹੀ ਆਉਣੀ ਆ।
ਜੀ।
ਫਿਰ ਉਦੋਂ ਫਿਰ ਸ਼ੁਰੂ ਹੋਇਆ ਸੀ।
ਪਰ ਜਿਵੇਂ ਕਈ ਲੋਕ ਤਾਂ ਐਵੇਂ ਜਾਣਦੇ ਕਿ ਸ਼ਾਇਦ ਤੁਹਾਡਾ ਪਹਿਲਾ ਗੀਤ ਜਿਹੜਾ ਉਹੀ ਹਿੱਟ ਹੋ ਗਿਆ, ਪਰ ਮੇਰੇ ਖਿਆਲ 'ਚ ਸ਼ਾਇਦ ਬਹੁਤੇ ਲੋਕ ਨਹੀਂ ਜਾਣਦੇ ਹੋਣਗੇ ਕਿ ਉਹਦੇ ਪਿੱਛੇ ਤੁਹਾਡੀ ਮਿਹਨਤ ਬਹੁਤ ਜ਼ਿਆਦਾ।
ਜੀ। ਹੂੰ ਜੀ
ਤੁਸੀਂ ਮੇਰੇ ਖਿਆਲ 'ਚ ਕੋਈ ਮੇਲਾ ਨਹੀਂ ਹੋਣਾ ਜਿੱਥੇ ਨਹੀਂ ਗਾਇਆ ਤੁਸੀਂ, ਕੋਈ ਵੀ ਲੋਕਲ ਫੰਕਸ਼ਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਫਿਰ ਤੁਸੀਂ ਸਕੂਲ ਤੋਂ ਸ਼ੁਰੂਆਤ ਕੀਤਾ, ਬਾਲ ਸਭਾ ਤੋਂ, ਮੇਰੇ ਖਿਆਲ 'ਚ ਉਹ ਸਾਰਾ ਇੱਕ ਲਰਨਿੰਗ ਪ੍ਰੋਸੈਸ ਸੀ।
ਜੀ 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 ਹਾਂਜੀ, ਉਹ ਉਹ ਇੱਕ ਸਟਰਗਲ ਪੀਰੀਅਡ ਹੀ ਹੁੰਦਾ ਜੀ, ਕਿਉਂਕਿ ਰਾਤੋਂ ਰਾਤ ਕੋਈ ਵੀ ਚੀਜ਼ ਨਹੀਂ ਬਿਲਟ ਹੁੰਦੀ।
ਹੂੰ
ਸੋ ਉਹ ਚੱਲਦਾ ਹੀ ਆ ਰਿਹਾ ਸੀ, ਬਟ ਇੱਦਾਂ ਹੁੰਦਾ ਕਿ ਕਾਲਜ ਯੂਨੀਵਰਸਿਟੀ ਟਾਈਮ ਕਦੀ ਇੰਨਾ ਸੁਪਨਾ ਲੈਣ ਦੀ ਹਿੰਮਤ ਨਹੀਂ ਸੀਗੀ ਵੀ ਯਾਰ ਕਦੀ ਆਰਟਿਸਟ ਬਣਾਂਗੇ, ਸਿੰਗਰ ਬਣਾਂਗੇ।
ਜੀ।
ਅਤੇ ਪਰ ਮੈਨੂੰ ਲੱਗਦਾ ਕਿ ਮਿਹਨਤ ਚੱਲ ਚੱਲਦੀ ਸੀਗੀ, ਪਰ ਕੁਦਰਤ ਮਿਹਰਬਾਨ ਹੋ ਗਈ ਉਹਦੇ ਵਿੱਚ।
ਕਿਸਮਤ ਜਾਂ ਮਿਹਨਤ ਕਿਹਨੂੰ ਜ਼ਿਆਦਾ ਤੁਸੀਂ?
ਦੋਨੋਂ ਚੀਜ਼ਾਂ ਬਹੁਤ ਜ਼ਰੂਰੀ ਹੈ।
ਦੋਨੋਂ
ਮਿਹਨਤ, ਕਿਸਮਤ ਤਾਂ ਕਦੀ ਵੀ ਚਮਕ ਸਕਦੀ ਹੈ, ਜੇ ਮਿਹਨਤ ਹੈ ਨਹੀਂ ਹੈ ਤਾਂ ਕਿਸਮਤ ਬਹੁਤੀ ਦੇਰ ਫਿਰ ਚਮਕਦੀ ਰਹਿੰਦੀ ਨਹੀਂ।
ਜੀ।
ਮਿਹਨਤ ਤੋਂ ਬਿਨਾਂ ਤਾਂ ਕਿਸਮਤ ਕੁਛ ਕੁ ਦਿਨ ਤੁਹਾਡਾ ਸਾਥ ਦਿੰਦੀ ਹੈ, ਜੇ ਨਹੀਂ ਮਿਹਨਤ ਤਾਂ ਫਿਰ ਕਈ ਵਾਰ ਤੁਹਾਨੂੰ ਹਨੇਰੇ 'ਚ ਜਿਹੜੇ ਭੱਜੇ ਹੁੰਦੇ ਆ, ਉਹ ਫਿਰ ਦਿਨ ਚੜ੍ਹਦੇ ਨੂੰ ਲੱਭ ਜਾਂਦੇ ਆ ਨਾ।
ਜੀ।
ਉਹ ਤੋਂ ਇਸ ਕਰਕੇ ਜਿਹੜੇ ਆ ਮਿਹਨਤ ਬਹੁਤ ਜ਼ਰੂਰੀ ਆ। ਮਿਹਨਤ ਕਰੋਗੇ ਤਾਂ ਕਿਸਮਤ ਜਾਗੂਗੀ। ਕਈ ਵਾਰ ਕਿਸਮਤ ਵੀ ਸਾਥ ਦੇ ਜਾਂਦੀ ਆ, ਪਰ ਫਿਰ ਲੰਬਾ ਨਹੀਂ ਚੱਲਿਆ ਜਾਂਦਾ।
ਹੂੰ
ਮਿਹਨਤ ਬਹੁਤ ਜ਼ਰੂਰੀ ਆ।
ਮਿਹਨਤ ਬਿਲਕੁਲ ਕੰਮ। ਪਰ ਇੱਕ ਗੱਲ ਹੋਰ ਆ ਭਾਜੀ, ਜਿਵੇਂ ਕੁਛ ਗਾਇਕ ਨੇ ਜਿਹੜੇ ਖਾਸ ਕਰਕੇ ਇੱਕ ਜ਼ੋਨ ਦੇ ਗਾਇਕ ਨੇ, ਮੇਰੇ ਖਿਆਲ 'ਚੋਂ ਇੱਕ ਤਰ੍ਹਾਂ ਦੇ ਗੀਤ ਹੀ ਵਧੀਆ ਗਾ ਸਕਦੇ ਆ, ਪਰ ਤੁਹਾਡੀ ਖਾਸੀਅਤ ਆ ਜੇਕਰ ਤੁਸੀਂ ਟੱਚਿੰਗ ਗੀਤ ਗਾਉਂਦੇ ਹੋ, ਇਮੋਸ਼ਨਲ ਗੀਤ ਗਾਉਂਦੇ ਹੋ, ਰੋਟੀ ਦਾ ਲੈ ਲਓ ਤੁਸੀਂ, ਚਾਹੇ ਤੁਸੀਂ ਮਿਰਜ਼ਾ ਗਾਉਂਦੇ ਹੋ, ਬਾਵਾ ਗਾਉਂਦੇ ਹੋ, ਫਿਰ ਐਵੇਂ ਜਿਵੇਂ ਕਿਸਾਨੀ ਅੰਦੋਲਨ ਨਾਲ ਜੁੜੇ ਤੁਸੀਂ ਗੀਤ ਗਾਏ, ਮੇਰੇ ਖਿਆਲ 'ਚ ਲੋਕਾਂ ਨੇ ਹਰ ਇੱਕ ਗੀਤ ਜਿਹੜਾ ਪ੍ਰਵਾਨ ਕੀਤਾ।
ਹੂੰ ਜੀ। ਆਪੋ ਆਪਣਾ ਕਈ ਵਾਰ ਟੇਸਟ ਹੁੰਦਾ, ਪਰ ਮੈਨੂੰ ਲੱਗਦਾ ਕਿ ਮੈਂ ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ, ਇੱਕ ਜ਼ਿੰਮੇਵਾਰੀ ਹੋ ਜਾਂਦੀ ਹੈ।
ਹੂੰ
ਜਿਸ ਤਰ੍ਹਾਂ ਆਰਟਿਸਟ ਜਿੱਦਾਂ ਇੱਕ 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 ਕਮਿਊਨਿਟੀ ਨੂੰ, ਇੱਕ ਬੋਲੀ ਨੂੰ ਬਿਲੋਂਗ ਕਰਦੇ ਆ, ਇੱਕ ਰੀਜਨ ਨੂੰ ਬਿਲੋਂਗ ਕਰਦੇ ਆ, ਕਿ ਆਰਟਿਸਟ ਜੇ ਪੰਜਾਬੀ ਬੋਲੀ ਦਾ ਆ ਤਾਂ ਉਹ ਐਂਟਰਟੇਨਮੈਂਟ ਦੇ ਨਾਲ ਨਾਲ ਉਹਦਾ ਫਰਜ਼ ਬਣਦਾ ਹੈ ਕਿ ਉਹ ਕੁਛ ਉਹ ਚੀਜ਼ਾਂ ਵੀ ਗਾਵੇ ਜਿਹੜੀਆਂ ਸੁਸਾਇਟੀ ਲਈ ਲਾਭਦਾਇਕ ਹੋਣ, ਬੱਚਿਆਂ ਲਈ।
ਜੀ ਬਿਲਕੁਲ।
ਸੋ ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਆ, ਕਮਰਸ਼ੀਅਲ ਸਮ ਟਾਈਮ ਟਰਾਈ ਕਰੀਦਾ ਆ, ਪਰ ਟੱਚਵੁੱਡ ਪਰਮਾਤਮਾ ਦੀ ਐਸੀ ਕਿਰਪਾ ਰਹੀ ਆ ਕਿ ਸਾਡੇ ਦੂਸਰੇ ਗਾਣੇ ਵੀ ਲੋਕਾਂ ਨੇ ਇੱਕ ਐਜ਼ ਏ ਕਮਰਸ਼ੀਅਲੀ ਹਿੱਟ ਕੀਤੇ ਆ।
ਹੂੰ
ਉਹ ਇੱਦਾਂ ਨਹੀਂ ਕਦੀ ਹੋਇਆ ਕਿ ਅਸੀਂ ਕੋਈ ਜੇ ਭਾਵੇਂ ਉਹ ਫਤਿਹ ਆ, ਭਾਵੇਂ ਉਹ ਕਿੰਨੇ ਆਏ ਕਿੰਨੇ ਗਏ, ਭਾਵੇਂ ਉਹ ਰੋਟੀ ਸੀਗਾ, ਭਾਵੇਂ ਉਹ ਅੰਨੀ ਮਿੱਟੀਏ, ਪੰਜਾਬ ਵਰਗੀ, ਦਲੀਪ ਸਿੰਘ, ਸਾਰੇ ਗਾਣੇ ਲੋਕਾਂ ਨੇ ਸੁਪਰ ਹਿੱਟ ਕੀਤੇ ਆ।
ਬਿਲਕੁਲ ਬਿਲਕੁਲ ਜੀ। ਹੂੰ ਵੇਖੇ ਇੱਕ ਇੱਕ ਹੋਰ
ਸੋ ਕਦੀ ਇੱਦਾਂ ਕਦੀ ਇੱਦਾਂ ਨੌਬਤ ਹੀ ਨਹੀਂ ਆਈ ਕਿ ਯਾਰ ਕਿ ਆਪਾਂ ਇੱਦਾਂ ਦਾ ਹੀ ਗਾਣਾ ਬਣਾਈਏ ਜਾਂ ਇਹਦੇ ਵਰਗੇ ਗਾਣਾ ਬਣਾਈਏ। ਹਮੇਸ਼ਾ ਇਹ ਸੋਚੀਦਾ ਕਿ ਚੰਗਾ ਗੀਤ ਬਣਾਉਣਾ ਆ ਔਰ ਸੁਪਰ ਹਿੱਟ।
ਮੇਰੇ ਖਿਆਲ 'ਚ ਇੱਕ ਹੋਰ ਬਹੁਤ ਵੱਡੀ ਚੀਜ਼ ਹੈ ਕਿ ਨਾਂ ਦੇ ਨਾਲ ਬਾਵਾ ਜੁੜਨਾ, ਉਹ ਵੀ ਉਸ ਜਿਹੜਾ ਤੁਸੀਂ ਰੰਗ ਮਿੱਟੀ ਦਾ ਬਾਵਾ ਉਹ ਤੋਂ ਗਾਇਆ ਤੇ ਮੇਰੇ ਖਿਆਲ 'ਚ ਉਹ ਤਖੱਲਸ ਤੁਹਾਡਾ ਬਣ ਗਿਆ।
ਹਾਂਜੀ ਜੀ। ਹਾਂਜੀ, ਮੇ ਮੇਰੇ ਪ੍ਰੋਫੈਸਰ ਸੀ ਪ੍ਰੋਫੈਸਰ ਦਵਿੰਦਰ ਸਿੰਘ, ਖਾਲਸਾ ਕਾਲਜ।
ਜੀ।
ਉਹ ਫਿਰ ਮੈਨੂੰ ਕਹਿੰਦੇ ਕਿ ਤੂੰ ਇਹਨੂੰ ਆਪਣੇ ਨਾਮ ਨਾਲ ਜੋੜ ਲਾ, ਕਿਉਂਕਿ ਮੈਂ ਕਾਲਜ ਪੜ੍ਹਦੇ ਸੀ ਜਦੋਂ, ਅਤੇ ਉਹ ਉਹੀ ਤੁਹਾਨੂੰ ਮੈਂ ਦੱਸਿਆ ਕਿ ਕਈ ਵਾਰ ਕੁਦਰਤ ਮਿਹਰਬਾਨ ਹੋ ਜੇ ਤਾਂ ਫਿਰ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਉਹ ਤੁਹਾਡੇ ਨਾਲ ਇੱਦਾਂ ਇੱਦਾਂ ਜੁੜਦੀਆਂ ਜਾਂਦੀਆਂ ਆ, ਉਹ ਫਿਰ ਇੱਕ ਮਾਲਾ ਬਣ ਜਾਂਦੀ ਆ ਸਾਰੇ ਮੋਤੀਆਂ ਦੀ, ਅਤੇ ਪਤਾ ਨਹੀਂ ਮਾਲਕ ਦੇ ਰੰਗ ਆ ਸਾਰਾ ਕੁਛ।
ਹੂੰ ਜੀ। ਨਹੀਂ ਬਿਲਕੁਲ, ਜਿਵੇਂ ਤੁਸੀਂ ਰੰਗ ਪੇਸ਼ ਕਰਦੇ ਫਿਰ ਜ਼ਿੰਮੇਵਾਰੀ ਵੀ ਤੁਹਾਡੇ ਤੇ ਆ।
ਜੀ।
ਫਿਰ ਜਦੋਂ ਅੰਦੋਲਨ ਦਾ ਸਮਾਂ ਸੀ ਤੇ ਮੇਰੇ ਖਿਆਲ 'ਚ ਸਭ ਤੋਂ ਵੱਧ ਜੇ ਅੰਦੋਲਨ ਵਿੱਚ ਉਸ ਨੂੰ ਕਿਸੇ ਤਰ੍ਹਾਂ ਸਪੋਰਟ ਕਹਿ ਲਓ ਜਾਂ ਤੁਸੀਂ ਉਹ ਆਵਾਜ਼ ਜਿਹੜੀ ਸੀ ਉਹ ਲੋਕਾਂ ਤੱਕ ਪਹੁੰਚਾਉਣੀ, ਮੇਰੇ ਖਿਆਲ ਤੁਹਾਡਾ ਨਾਂ ਜਿਹੜਾ ਵਾ ਉਹ ਮੋਹਰੀਆਂ 'ਚ ਆਉਂਦਾ, ਸਭ ਤੋਂ ਜ਼ਿਆਦਾ ਗੀਤ ਮੇਰੇ ਖਿਆਲ 'ਚ ਤੁਸੀਂ ਗਾਏ ਉਸ ਸਮੇਂ, ਤੇ ਖਮਿਆਜਾ ਵੀ ਭੁਗਤਣਾ ਖਮਿਆਜਾ ਭੁਗਤਣਾ ਪਿਆ।
ਹੂੰ ਜੀ। ਇਹ ਬੜੀ ਚੰਗੀ ਚੀਜ਼ ਆ। ਉਹ ਖਮਿਆਜੇ ਤਾਂ ਵੇਖੋ ਭੁਗਤਣੇ ਪੈਂਦੇ ਆ। ਜਦੋਂ ਤੁਸੀਂ ਇੱਕ ਉਹ ਸ਼ੇਅਰ ਸੀ ਨਾ ਪੰਜਾਬੀ ਦਾ ਕਿ ਜਿਹੜੇ ਅੱਗੇ ਹੁੰਦੇ ਆ ਫਾਹੇ ਲੱਗੇ ਹੁੰਦੇ ਆ, ਹੈ ਨਾ।
ਹੂੰ
ਸੋ ਜਿੱਥੇ ਵੀ ਤੁਸੀਂ ਅੱਗੇ ਹੋਣਾ ਆ ਉੱਥੇ ਤੁਹਾਨੂੰ ਇਹ ਝੱਲਣੀਆਂ ਪੈਣੀਆਂ, ਉੱਥੇ ਤੁਹਾਨੂੰ ਫਾਹੇ ਲੱਗਣਾ ਹੀ ਪੈਣਾ ਆ, ਕਿਉਂਕਿ ਅੱਗੇ ਹੋਣ ਦਾ ਮਕਸਦ ਹੀ ਇਹ ਹੁੰਦਾ ਕਿ ਤੁਸੀਂ ਲੀਡ ਕਰ ਰਹੇ ਹੋ ਕਿਸੇ ਵੀ ਚੀਜ਼ ਨੂੰ।
ਹੂੰ
ਸੋ ਕਿਸਾਨੀ ਜਾਂ ਉਹ ਇੱਕ ਉਹ ਇਕੱਲਿਆਂ ਦਾ, ਉਹ ਸਾਰੇ ਪੰਜਾਬੀਆਂ ਦਾ ਇੱਕ ਇੱਕ ਸੰਘਰਸ਼ ਸੀਗਾ, ਇੱਕ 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 ਅੰਦੋਲਨ ਸੀਗਾ ਜਿਹਦੇ ਵਿੱਚ ਜਿੱਤ ਬਹੁਤ ਜ਼ਰੂਰੀ ਸੀਗੀ ਔਰ ਸਾਰੇ ਹੀ ਲੀਡ ਕਰ ਰਹੇ ਸੀ ਉਹਨੂੰ, ਅਤੇ ਅਸੀਂ ਵੀ ਉਹਦੇ ਵਿੱਚ ਉਨਾ ਹੀ ਵੱਧ ਚੜ੍ਹ ਕੇ ਆਪਣਾ ਯੋਗਦਾਨ ਸਮਝਿਆ।
ਜੀ ਬਿਲਕੁਲ। ਹੂੰ
ਬਲਕਿ ਇਹ ਨਹੀਂ ਕਿ ਅਸੀਂ ਇੱਕ ਆਰਟਿਸਟ ਹਾਂ, ਸਾਨੂੰ ਇਹ ਸੀਗਾ ਕਿ ਸਾ ਅਸੀਂ ਵੀ ਜ਼ਮੀਨਾਂ ਦੇ ਪੁੱਤ ਆਂ, ਜ਼ਮੀਰਾਂ ਦੇ ਪੁੱਤ ਆਂ, ਤੇ ਸਾਡਾ ਵੀ ਫਰਜ਼ ਬਣਦਾ।
ਜੀ
ਤੇ ਪਰ ਚਲੋ ਅਸੀਂ ਆਪਣੀ ਕੀਤੀ, ਸਰਕਾਰ ਨੇ ਆਪਣੀ ਕੀਤੀ, ਹਨਾ, ਉਹਨਾਂ ਹਿਸਾਬ ਬਰਾਬਰ ਕਰ ਲਿਆ।
ਪਰ
ਸੋ ਆਪਣੇ ਜਿਹੜੇ ਆਪਣੇ ਲੋਕ, ਆਪਣੀ ਕਮਿਊਨਿਟੀ ਦੇ ਲੋਕ ਬੜੇ ਹਾਰਡ ਵਰਕਿੰਗ ਲੋਕ ਆ ਔਰ ਉਹਨਾਂ ਤੱਕ ਜਿੱਦਾਂ ਤੁਹਾਡਾ ਜ਼ਰੀਆ ਪੰਜਾਬ ਟੀਵੀ ਆ, ਜਿੱਦਾਂ ਅਸੀਂ ਪਹਿਲੋਂ ਵੀ ਜਾ ਕੇ ਆਏ ਆ, ਸੋ ਮੀਡੀਆ ਇੱਕ ਬਹੁਤ ਵਧੀਆ ਜ਼ਰੀਆ ਹੈ ਔਰ ਫਿਰ ਪ੍ਰਮੋਸ਼ਨ ਬਹੁਤ ਜ਼ਰੂਰੀ ਆ।
ਜੀ
ਸੋ ਇੱਕ ਵਧੀਆ ਸ਼ੋਅ ਹੋਊਗਾ, ਆਈ ਪ੍ਰੋਮਿਸ ਤੁਹਾਨੂੰ ਬਹੁਤ ਕਮਾਲ ਦਾ ਸ਼ੋਅ ਦੇ ਕੇ ਜਾਵਾਂਗੇ, ਮੈਲਬਰਨ ਵਾਲੇ ਯਾਦ ਕਰਨ।
ਜੀ ਜੀ। ਭਾਜੀ, ਜਦੋਂ ਪੰਜਾਬੀ ਬੋਲੀ, ਪੰਜਾਬੀ ਸੱਭਿਆਚਾਰ ਦੀ ਗੱਲ ਕਰਦੇ ਹਾਂ ਅਸੀਂ, ਬਿਲਕੁਲ ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਤੁਸੀਂ ਉਸ ਚੀਜ਼ ਨੂੰ ਅਗਲੀ ਪੀੜ੍ਹੀ ਤੱਕ ਲੈ ਕੇ ਜਾ ਰਹੇ ਹੋ।
ਜੀ।
ਤੁਹਾਡੇ ਵੱਲ ਵੇਖ ਕੇ ਇੱਕ ਆਪਣੇ ਜਿਹੜੇ ਨੌ ਨੌਜਵਾਨ ਆ, ਉਹ ਇੱਕ ਆਪਣੇ ਡਰੈਸਿੰਗ ਦਾ ਇੱਕ ਹਿੱਸਾ ਬਣਾ ਰਹੇ ਨੇ, ਕਿਵੇਂ ਮਾਣ ਮਹਿਸੂਸ ਹੁੰਦਾ?
ਹੂੰ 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 ਨਹੀਂ, ਬਹੁਤ ਜ਼ਰੂਰੀ ਆ। ਦੇਖੋ ਆਪਾਂ ਆਪਾਂ ਮੈਂ ਨਾ ਹੁਣ ਜਿੱਦਣ ਅਸੀਂ ਦਿੱਲੀ ਆਉਂਦੇ ਸੀ, ਫਲਾਈਟ ਲੈਣੀ ਸੀਗੀ, ਤੇ ਮੈਨੂੰ ਛੋਟਾ ਬ੍ਰਦਰ ਕਹਿੰਦਾ ਕਿ ਫੋਨ ਆਉਂਦਾ ਸੀ ਕਿਸੇ ਸਾਡੇ ਕਿਸੇ ਚਾਹਣ ਵਾਲਿਆਂ ਦਾ ਯੂਕੇ ਤੋਂ।
ਜੀ
ਉਹ ਭੈਣ ਜੀ ਕਹਿੰਦੇ ਕਿ ਉਹਨਾਂ ਦੇ ਦੋ ਬੱਚੇ ਆ, ਉਹ ਦੋਨੋਂ ਕਟਿੰਗ ਸੀਗੀ ਔਰ ਸਾਡੇ ਦਲੀਪ ਸਿੰਘ ਵਾਲੇ ਗਾਣੇ ਤੋਂ ਬਾਅਦ ਉਹ ਬੱਚੇ ਇੰਨਾ ਇੰਪ੍ਰੈਸ ਹੋਏ ਕਿ ਉਹਨਾਂ ਨੇ ਹੁਣ ਡਿਸਾਈਡ ਕੀਤਾ ਕਿ ਉਹ ਸਰਦਾਰ ਬਣਨਗੇ ਔਰ ਉਹ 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 ਹਿਸਟਰੀ ਸਰਚ ਕਰ ਰਹੇ ਆ ਸਾਰੀ।
ਜੀ ਹਾਂ
ਸੋ ਇਹ ਬਹੁਤ ਮਾਣ ਵਾਲੀ ਗੱਲ ਆ ਕਿ ਕੋਈ ਵੀ ਚੰਗਾ ਗਾਣਾ ਤੁਹਾਡਾ ਬਜਾਏ ਤੁਹਾਨੂੰ ਪੈਸਾ ਨਾ ਦੇ ਕੇ ਜਾਏ, ਵਿਊ ਨਾ ਦੇ ਕੇ ਜਾਏ, ਪਰ ਸਾਡੇ ਲਈ ਇਸ ਤੋਂ ਮਾਣ ਵਾਲੀ ਕੀ ਗੱਲ ਆ ਕਿ ਕੋਈ ਬੰਦਾ ਸਾਰੀ ਉਮਰ ਲਈ ਇਹ ਯਾਦ ਰੱਖੂਗਾ ਕਿ ਮੈਂ ਉਹ ਗਾਣਾ ਸੁਣ ਕੇ ਸਰਦਾਰ ਬਣਿਆ ਸੀ।
ਹੂੰ
ਸੋ ਹੁਣ ਵੀ ਬ੍ਰਿਸਬੇਨ ਤੋਂ ਵੀ ਸਵੇਰੇ ਮੇਰੇ ਫਰੈਂਡ ਆ, ਉਹਦੇ ਨਾਲ ਗੱਲ ਹੁੰਦੀ ਸੀ, ਉਹਨਾਂ ਦਾ ਵੀ ਇੱਕ ਫਰੈਂਡ ਆ, ਉਹ ਵੀ ਕਹਿੰਦਾ ਕਿ ਦਲੀਪ ਸਿੰਘ ਵਾਲੇ ਗਾਣੇ ਤੋਂ ਬਾਅਦ ਯਾਰ ਮੈਂ ਸਰਦਾਰ ਬਣ ਗਿਆ। ਸੋ ਕੰਮ ਤਾਂ ਕਰਦੀਆਂ। ਦੇਖੋ ਤੁਹਾਡਾ
ਹੂੰ
ਠੀਕ ਆ, ਪੂਰਨ ਸਿੱਖ ਬਣਨਾ, ਗੁਰੂ ਦੇ ਸਿੱਖ ਬਣਨਾ ਤਾਂ ਬਹੁਤ ਔਖਾ ਆ, ਹਨਾ।
ਬਿਲਕੁਲ ਬਿਲਕੁਲ ਬਿਲਕੁਲ
ਉਹ ਤਾਂ ਇੱਕ ਇੱਕ ਤਰ੍ਹਾਂ ਦਾ ਇਹ ਲਾ ਲਓ ਵੀ ਸੀਸ ਤਲੀ 'ਤੇ ਧਰਨਾ ਆ।
ਹੂੰ
ਸੋ ਉਹ ਤੋਂ ਇਲਾਵਾ ਵੀ ਜੇ ਆਪਾਂ ਨਹੀਂ, ਚਲੋ ਉਹ ਉਹ ਬੜੀ ਵੱਡੀ ਪ੍ਰੀਖਿਆ ਆ, ਪਰ ਜੇ ਤੁਸੀਂ ਸਿਰ 'ਤੇ ਪੱਗ ਸਜਾ ਲਓ ਤਾਂ ਤੁਹਾਡੀ ਕਮਿਊਨਿਟੀ ਦੇ ਵਿੱਚ ਤੁਸੀਂ ਇਹ ਆ ਵੀ ਤੁਹਾਨੂੰ ਦੱਸਣ ਦੀ ਲੋੜ ਨਹੀਂ ਪੈਂਦੀ। ਸੋ ਠੀਕ ਆ, ਬੜੀ ਮਾਣ ਵਾਲੀ ਗੱਲ ਆ ਕਿ ਲੋਕ ਇੱਥੇ ਵਾਲੇ ਬੱਚੇ ਇਹਨਾਂ ਚੀਜ਼ਾਂ ਨੂੰ ਫੋਲੋ ਕਰ ਰਹੇ ਆ, ਇੱਥੇ ਰਹਿ ਕੇ ਪੰਜਾਬੀ ਬੋਲਦੇ ਆ, ਕਲਚਰ ਨਾਲ ਜੁੜੇ ਆ, ਭੰਗੜੇ ਨਾਲ ਜੁੜੇ ਆ, ਆਪਣੇ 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 ਪਿਛੋਕੜ ਬਾਰੇ ਜਾਣਦੇ ਆ।
ਹੂੰ
ਸੋ ਅਸੀਂ ਅਸੀਂ ਸ਼ੋਅ ਦੇ ਵਿੱਚ ਵੀ ਮੈਂ ਹਮੇਸ਼ਾ ਇਹ ਕਹਿੰਦਾ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਲੈ ਕੇ ਆਓ ਕਿ ਅਸੀਂ ਉਹਨਾਂ ਨੂੰ ਹੋਰ ਇਹਨਾਂ ਚੀਜ਼ਾਂ ਬਾਰੇ ਦੱਸੀਏ, ਹੋਰ ਪਿੰਡਾਂ ਦੀਆਂ ਗੱਲਾਂ ਸੁਣਾਈਏ, ਪੰਜਾਬ ਦੀਆਂ ਗੱਲਾਂ ਸੁਣਾਈਏ, ਪੰਜਾਬੀ ਦੀਆਂ ਗੱਲਾਂ ਸੁਣਾਈਏ, ਤਾਂ ਕਿ ਬੋਲੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ ਨਾ।
ਬਿਲਕੁਲ ਬਿਲਕੁਲ ਭਾਜੀ।
ਸੋ ਬਹੁਤ ਜ਼ਰੂਰੀ ਆ। ਔਰ ਇੱਕ ਆਰਟਿਸਟ, ਮੈਂ ਜਿੱਦਾਂ ਪਹਿਲਾਂ ਹੀ ਦੱਸਿਆ, ਜਿੱਦਾਂ ਇੱਕ ਇੱਕ ਸਮਾਜ ਦੇ ਵਿੱਚ ਡਾਕਟਰ ਹੁੰਦੇ ਆ, ਇੰਜੀਨੀਅਰ ਹੁੰਦੇ ਆ, ਆਰਟਿਸਟ ਵੀ ਇੱਕ ਬੜੇ ਬੜੀ ਅਹਿਮ ਜਗ੍ਹਾ ਰੱਖਦੇ ਆ ਜੇ ਆਪਣਾ ਫਰਜ਼ ਨਿਭਾਉਣ 'ਤੇ, ਹਨਾ।
ਹੂੰ ਹੂੰ ਬਿਲਕੁਲ ਬਿਲਕੁਲ
ਉਹ ਹੁਣ ਅਸੀਂ ਗਾਣਾ ਗਾਇਆ ਸੀ ਪੰਜਾਬ ਵਰਗੀ, ਤਾਂ ਉਹ ਇੱਕ ਕੁੜੀ ਦੀ ਸੀਰਤ, ਉਹਦੀ ਅਕਲ, ਉਹ ਉਨੀ ਖੂਬਸੂਰਤੀ ਨੇ ਕਿਸੇ ਨੇ ਬਿਆਨ ਨਹੀਂ ਕੀਤੀ।
ਸਹੀ ਗੱਲ ਹੈ।
ਬਜਾਏ ਤੁਸੀਂ ਕੁੜੀ ਨੂੰ ਸ਼ਰਾਬ ਦੀ ਬੋਤਲ ਨਾਲ ਵੇਚਣਾ, ਬਜਾਏ ਤੁਸੀਂ ਕੁੜੀ ਨੂੰ ਇਹ ਕਹਿਣਾ ਵੀ ਤੇਰੇ 'ਚ ਮੈਂ ਪੰਜਾਬ ਵੇਖਦਾ।
ਬਿਲਕੁਲ ਬਿਲਕੁਲ ਭਾਜੀ, ਹਾਂ ਹੂੰ
ਸੋ ਇਹ ਆਰਟਿਸਟ ਦੇ ਹੱਥ ਆ, ਤੁਸੀਂ ਸਮਾਜ ਨੂੰ ਕਿੱਧਰ ਨੂੰ ਲੈ ਕੇ ਜਾਣਾ।
ਬਿਲਕੁਲ
ਸੋ ਬੜੀ ਮਾਣ ਵਾਲੀ ਗੱਲ।
ਬਿਲਕੁਲ। ਇਸੇ ਕਰਕੇ ਮੇਰੇ ਖਿਆਲ 'ਚ ਤੁਹਾਡੇ ਵਰਗੇ ਲੋਕਾਂ ਤੇ ਦਾਰੋਮਦਾਰ ਜ਼ਿਆਦਾ, ਜਿਹੜਾ ਸਾਫ ਸੁਥਰਾ ਗਾਉਂਦੇ ਨੇ, ਮੇਰੇ ਖਿਆਲ 'ਚ ਜ਼ਿੰਮੇਵਾਰੀ ਵੱਧ ਜਾਂਦੀ।
ਜੀ ਜੀ, ਉਹ ਜ਼ਿੰਮੇਵਾਰੀ ਵੱਧ ਜਾਂਦੀ ਵੀਰੇ, ਜ਼ਿੰਮੇਵਾਰੀ ਵੱਧ ਜਾਂਦੀ ਆ।
ਹੂੰ
ਹੁਣ ਅਸੀਂ ਚਾਹ ਕੇ ਵੀ ਕੋਈ ਉੱਦਾਂ ਦਾ ਗੀਤ ਨਹੀਂ ਗਾ ਸਕਦੇ, ਅਸੀਂ ਟਰਾਈ ਕਰੀਦਾ ਆ ਜਾਂ ਸੋਚਿਆ ਵੀ ਜਾਂਦਾ ਆ, ਸੋ ਫਿਰ ਸੋਚੀਦਾ ਵੀ ਨਹੀਂ ਯਾਰ।
ਆਫਰ ਹੁੰਦੀ ਵੈਸੇ ਕਦੀ?
ਆਫਰ ਨਹੀਂ, ਆਫਰ ਆਫਰ ਤਾਂ ਫਿਲਮਾਂ ਫੁਲਮਾਂ ਦੇ ਗਾਣੇ ਮੋਸਟਲੀ ਕਈ ਵਾਰ ਨੱਬੇ ਪਰਸੈਂਟ ਗਾਣੇ ਠੁਕਰਾ ਦਈਦੇ ਆ ਵੀ ਨਹੀਂ ਯਾਰ ਅਸੀਂ ਨਹੀਂ ਇੱਦਾਂ ਦੇ ਗਾਉਣਾ। ਈਵਨ ਦੋ ਬਾਲੀਵੁੱਡ ਦੇ ਵੀ ਦੋ ਤਿੰਨ ਇੱਕ ਦੋ ਵਾਰੀ ਆਏ ਦਾਰੂ ਦੂਰੂ ਵਾਲੇ, ਨਹੀਂ ਨਹੀਂ ਕੀਤੇ।
ਬਾਲੀਵੁੱਡ ਤੋਂ ਯਾਦ ਆ, ਤੁਹਾਡੀ ਫਿਲਮ ਸਾਈਨ ਹੋਈ ਹੋਈ ਫਿਲਮ ਜਿਹੜੀ ਸੀ, ਉਹ ਅੰਦੋਲਨ ਕਰਕੇ ਮੇਰੇ ਖਿਆਲ
ਹਾਂ, ਪੈਸਾ ਤਾਂ ਫਿਰ, ਹਾਂ ਪੈਸਾ ਤਾਂ ਫਿਰ ਟੈਕਸ ਵਾਲੇ ਲੈ
ਉਦੋਂ ਉਹ ਵੀ ਇੱਕ ਕਿਵੇਂ ਦਾ ਸੀ ਤੁਹਾਡਾ ਟੈਕਸ ਵਾਲਾ ਵੀ ਇੱਕ ਕਹਿੰਦੇ ਸੀ ਕਿ ਤੁਹਾਨੂੰ ਥੋੜੀ ਇੱਕ ਰੰਜਿਸ਼ ਵੀ ਹੈਗੀ ਸੀ ਵੈਸੇ।
ਚਲੋ ਉਹ ਨਿਕਲ ਗਿਆ ਕੰਮ, ਹੁਣ ਰੋਜ਼ ਦਿਹਾੜੀ ਕੀ ਰੋਈ ਜਾਣਾ ਐਵੇਂ, ਲੋਕ ਫਿਰ ਕਹਿੰਦੇ ਵੀ ਜੇ ਕੋਈ ਜ਼ਿਆਦਾ ਹੀ ਜਾ।
ਟਾਈਮ ਨਿਕਲ ਗਿਆ। ਨਹੀਂ, ਪਰ ਤੁਸੀਂ ਆਏ ਨਹੀਂ ਇਹ ਇਹ ਹਾਂ,
ਨਹੀਂ, ਉਹ ਠੀਕ ਸੀਗਾ। ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਅਸੀਂ ਆਪਣਾ ਕੰਮ ਕੀਤਾ ਸੀ, ਆਪਣੇ ਲੋਕਾਂ ਨਾਲ ਖੜ੍ਹ ਕੇ ਅਸੀਂ, ਸਾਨੂੰ ਲੱਗਾ ਵੀ ਉਦੋਂ ਸਾਡੇ ਖੜ੍ਹਨ ਦੀ ਲੋੜ ਆ।
ਖੜਨਾ ਚਾਹੀਦਾ ਸੀ ਤੇ ਖੜੇ।
ਉਸ ਤੋਂ ਬਾਅਦ ਫਿਰ ਇੱਕ ਟਾਰਗੇਟ ਹੁੰਦਾ ਵੀ ਤੁਸੀਂ ਟਾਰਗੇਟ ਬਣ ਜਾਂਦੇ ਹੋ ਜਦੋਂ ਤੁਸੀਂ ਜ਼ਿਆਦਾ ਅੱਗੇ ਹੁੰਦੇ ਹੋ।
ਹੂੰ
ਫਿਰ ਇਸ ਤੋਂ ਇੱਕ ਤਰੀਕਾ ਹੁੰਦਾ ਤੁਹਾਨੂੰ ਚੁੱਪ ਕਰਾਉਣ ਦਾ ਜਾਂ ਤੁਹਾਨੂੰ ਪਾਸੇ ਲਾਉਣ ਦਾ।
ਬਿਲਕੁਲ ਬਿਲਕੁਲ।
ਸੋ ਠੀਕ ਆ। ਅਤੇ ਫਿਲਮ ਵਾਲਾ ਵੀ ਐਵੇਂ ਹੀ ਸੀਗਾ, ਉਹ ਵੀ ਅੰਦੋਲਨ ਕਰਕੇ ਰਹਿ ਗਈ, ਬੜੀ ਵੱਡੀ ਫਿਲਮ ਸੀਗੀ, ਅਫਸੋਸ ਵੀ ਆ ਪਰ ਹਾਂ ਅਫਸੋਸ ਵੀ ਆ ਪਰ ਖੁਸ਼ੀ ਵੀ ਆ।
ਸ਼ਾਹਰੁਖ ਖਾਨ ਆਉਣਾ ਸੀ
ਚਲੋ ਇਹਦੇ 'ਚ ਹੀ ਸੀਗਾ ਜਿਹੜੀ ਆਉਣ ਵਾਲੀ ਆ ਡੰਕੀ, ਇਹਦੇ 'ਚ ਹੀ ਸੀਗਾ ਮੇਰਾ ਉਹ ਵਧੀਆ ਕਰੈਕਟਰ ਸੀਗਾ, ਪਰ ਪਤਾ ਨਹੀਂ ਐਨੀ ਹੋ ਤਾਂ ਸਾਰਾ ਕੁਛ ਰਹਿ ਵੀ ਜਾਂਦਾ ਆ, ਪਰ ਇਹ ਵੀ ਮਾਣ ਹੁੰਦਾ ਵੀ ਚਲੋ ਠੀਕ ਆ, ਤੁਸੀਂ ਆਪਣੇ ਲੋਕਾਂ ਲਈ ਖੜ੍ਹੇ ਆ, ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਆ।
ਜੀ। ਕਦੀ ਉਹਦਾ ਪਛਤਾਵਾ ਨਹੀਂ?
ਨਹੀਂ ਹੁੰਦਾ ਆ, ਪਰ ਫਿਰ ਐਂ ਹੁੰਦਾ ਵੀ ਕੋਈ ਨਹੀਂ, ਹੋਰ ਵਧੀਆ ਆ ਜਾਊਗਾ, ਹੋ ਸਕਦਾ ਕੁਦਰਤ ਨੇ ਹੋਰ ਬੈਸਟ ਲਿਖਿਆ ਹੋਵੇ।
ਰੱਬ ਨੇ ਕੁਝ ਵਧੀਆ ਸੋਚਿਆ ਹੋਣਾ।
ਹਾਂ, ਤੁਹਾਡੇ ਲੋਕ ਤੁਹਾਡੇ ਤੁਹਾਨੂੰ ਮਾਣ ਮਹਿਸੂਸ ਕਰਦੇ ਵੀ ਤੁਸੀਂ ਆਪਣੇ ਲੋਕਾਂ ਲਈ ਖੜ੍ਹੇ ਆ।
ਕੀ ਲੈ ਕੇ ਆ ਰਹੇ ਹੋ ਮਿਊਜ਼ਿਕ ਵਿੱਚ ਹੁਣ ਫਿਰ ਨਵਾਂ
ਮਿਊਜ਼ਿਕ ਹੀ ਚੱਲ ਰਿਹਾ ਹੁਣ ਤੁਹਾਡੇ ਸਾਹਮਣੇ, ਹੁਣ ਵਰਲਡ ਟੂਰ 'ਤੇ ਸੀਗੀ, ਹੁਣ ਆਸਟ੍ਰੇਲੀਆ ਟੂਰ ਚੱਲ ਰਿਹਾ, ਇਸ ਤੋਂ ਪਹਿਲਾਂ ਅਮਰੀਕਾ ਸੀ, ਯੂਰਪ ਸੀ, ਯੂਕੇ ਸੀ ਔਰ ਨਿਊਜ਼ੀਲੈਂਡ ਸੀ, ਅਤੇ ਹੁਣ ਬਸ ਇੱਥੋਂ ਜਾ ਕੇ ਫਿਰ ਪੰਜਾਬ ਦੇ ਵਿੱਚ ਰੌਣਕ ਮੇਲੇ ਸ਼ੁਰੂ ਹੋ ਜਾਣੇ ਆ ਵਿਆਹਾਂ ਸ਼ਾਦੀਆਂ ਦੇ, ਫਿਰ ਸਾਡਾ ਅਗਲੇ ਸਾਲ ਕੈਨੇਡਾ ਅਮਰੀਕਾ ਦਾ ਟੂਰ ਆ।
ਜੀ?
ਹੁਣ ਗਾਉਣ ਤੋਂ ਹੀ ਨਹੀਂ ਵਿਹਲ ਹੈਗੀ।
ਤੇ ਜਦੋਂ ਤੁਸੀਂ ਇੰਨਾ ਆਲ ਓਵਰ ਵਰਲਡ ਘੁੰਮਦੇ ਹੋ, ਡਾਈਟੀ ਡਾਈਟਿੰਗ ਵਗੈਰਾ ਜਿਹੜੀ ਹੋ ਗਈ, ਤੁਹਾਡਾ ਰੋਟੀ ਪਾਣੀ, ਇਹ ਕਿਵੇਂ ਸਾਰਾ ਕੁਝ ਬੈਲੈਂਸ ਕਰ ਲੈਂਦੇ?
ਹੂੰ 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 ਵਧੀਆ ਹੋ ਜਾਂਦਾ ਵੈਜੀਟੇਰੀਅਨ, ਵਧੀਆ ਡਾਈਟਿੰਗ ਕਰ ਲਈਦੀ ਆ ਅਤੇ ਫਰੂਟ ਲੈ ਆਈਦੇ। ਹੁਣ ਵੀ ਪਹਿਲੋਂ ਸਭ ਤੋਂ ਪਹਿਲਾਂ ਹੁੰਦੇ ਫਰੂਟ ਰੱਖ ਲਈਦੇ ਆ, ਥੋੜ੍ਹੇ ਜਿਹੇ ਬਦਾਮ ਬਦੂਮ ਰੱਖ ਲਈਦੇ ਆ, ਫੱਕੇ ਮਾਰਦੇ ਰਹੀਦਾ ਆ। ਵੈਜੀਟੇਰੀਅਨ ਬੰਦੇ ਆ, ਮਾੜੇ ਮੋਟੇ ਪੱਤੇ ਖੀਰੇ ਖਾ ਲਈਦੇ ਅਤੇ ਠੀਕ ਆ, ਸਰ ਜਾਂਦਾ।
ਸਹੀ,
ਉਹ ਵੈਜੀਟੇਰੀਅਨ ਬੰਦੇ ਦੀ ਬਹੁਤੀ ਕੋਈ ਡਿਮਾਂਡ ਹੀ ਨਹੀਂ ਹੁੰਦੀ, ਉਹ ਦਾਲ ਖਾ ਲਈ ਅਤੇ ਪਨੀਰ ਖਾ ਲਿਆ, ਸੈੱਟ ਆ ਕੰਮ।
ਕਿਆ ਬਾਤ ਹੈ। ਮਤਲਬ ਇੰਨਾ ਕੋਈ ਜੇ ਤੁਸੀਂ ਐਨਰਜੀ ਦੋ ਢਾਈ ਘੰਟੇ ਸਟੇ।
ਆਦਤ ਪਾਉਣੀ ਪੈਂਦੀ ਹੈ ਵੀਰੇ, ਹਾਂਜੀ ਆਦਤ ਇੱਕ ਵਾਰੀ ਪਾਉਣੀ ਪੈਂਦੀ ਹੈ।
ਹੂੰ
ਪਹਿਲੇ ਦੋ ਚਾਰ ਦਿਨ ਬੰਦਾ ਤੰਗ, ਹੁਣ ਤਾਂ ਹਿਸਾਬ ਜਿਹਾ ਹੋ ਗਿਆ, ਹੁਣ ਇੰਨਾ ਕਦੀ ਦੁਖਦਾ ਨਹੀਂ ਵੀ ਉਹ ਖਾਣਾ ਉਹ ਖਾਣਾ। ਹੁਣ ਆਦਤ ਹੀ ਇੱਦਾਂ ਦੀ ਪੈ ਗਈ ਹੈ ਕਿ ਸਰੀਰ ਨੂੰ ਚਾਹੀਦਾ ਹੀ ਆਹ ਕੁਛ ਆ।
ਬਿਲਕੁਲ ਜੀ, ਮੇਰੇ ਖਿਆਲ 'ਚ
ਪ੍ਰੋਟੀਨ ਪ੍ਰੋਟੂਨ ਨਾਲ ਹੀ ਰੱਖੀਦਾ ਆ, ਇੱਕ ਬੈਗ 'ਚ ਭਰ ਲਈਦਾ ਸਾਰਾ ਸਮਾਨ, ਉਹਦੇ 'ਚ ਜਿੰਮ ਜੁਮ ਵੀ ਲਾ ਲਈਦਾ ਮਾੜਾ ਮੋਟਾ ਨਾਲ।
ਜੀ।
ਬਹੁਤੇ ਡੌਲਿਆਂ ਸ਼ੌਲਿਆਂ ਵਾਲਾ ਤਾਂ ਨਹੀਂ ਮੈਂ ਹੈਗਾ, ਪਰ ਹਾਂ ਮੈਂ ਭੱਜ ਭੁੱਜ ਲੈਂਦਾ, ਕਾਰਡੀਓ ਕਾਰਡੀਓ ਰੱਸੀ ਟੱਪ ਲਈ, ਉਹ ਚੀਜ਼ਾਂ ਨਾਲ ਫਿਰ ਥੋੜ੍ਹਾ ਜਿਹਾ ਦੋ ਘੰਟੇ ਰੋਜ਼ ਲਾ ਲਈਦੇ ਆ।
ਟਹਿਣਾ ਸਾਹਿਬ ਕਹਿ ਰਹੇ ਨੇ ਜੀ, ਮੇਰਾ ਸਭ ਤੋਂ ਫੇਵਰਟ ਸਿੰਗਰ ਰਣਜੀਤ ਬਾਵਾ ਜੀ ਦੇ ਸ਼ੋਅ ਤੇ ਸਾਰੇ ਚੱਲੀ
Thank you ਭਾਅ ਜੀ। ਬਜ਼ੁਰਗਾਂ ਨੂੰ ਵੀ ਲੈ ਕੇ ਆਓ, ਉਹ ਤਾਂ ਸਗੋਂ ਘਰਾਂ 'ਚ ਇੱਥੇ ਜ਼ਿਆਦਾ ਬੋਰ ਹੋ ਜਾਂਦੇ ਆ।
ਜੀ।
ਸਾਰਿਆਂ ਨੂੰ ਲੈ ਕੇ ਆਓ, ਸਾਰੇ ਹੀ ਆਓ।
ਬਿਲਕੁਲ ਜੀ, ਮੈਲਬਨ ਸਾਡਾ ਹਮੇਸ਼ਾ ਹੀ ਅ, ਮੈਲ ਮੇਲਿਆਂ ਦਾ ਸ਼ਹਿਰ ਅਸੀਂ ਹੁਣ ਕਹਿਣ ਲੱਗ ਗਏ ਇਸ ਨੂੰ।
ਮੈਲਬਨ ਤਾਂ ਮੇਨ ਸਟ੍ਰੀਮ ਹੀ ਆ ਜੀ, ਮੇਨ। ਹਾਂ ਹਾਂ, ਮੈਂ ਆਉਂਦੇ ਵੀ ਗੱਲ ਕਰਦਾ ਸੀਗਾ ਕਿ ਇਹ ਮੇਨ ਸਟ੍ਰੀਮ ਆ ਇਹ ਮੈਲਬਨ ਤਾਂ, ਇਹ ਲਾ ਲਓ ਕਿ ਆਸਟ੍ਰੇਲੀਆ ਦੀ ਰੀੜ੍ਹ ਦੀ ਹੱਡੀ ਆ
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਗੱਲਾਂ ਬਾਤਾਂ ਕਰਨ ਨੂੰ ਦਿਲ ਕਰਦਾ ਤੁਹਾਡੇ ਨਾਲ ਬਹੁਤ ਕਰੀਏ ਤੇ ਆਪਾਂ ਇਨ ਫਿਊਚਰ ਮਿਲਦੇ ਰਵਾਂਗੇ।
ਜੀ। ਤੁਹਾਡੀ ਸਾਰੀ ਟੀਮ ਦਾ ਬਹੁਤ thank you ਔਰ ਸਾਰੇ ਜਿੰਨੇ ਸਾਡੇ ਭੈਣ ਭਰਾ ਵੇਖ ਰਹੇ ਆ, ਸਾਰੇ ਦੋਸਤਾਂ ਨੂੰ ਬਹੁਤ ਪਿਆਰ। ਸੋ ਤੁਸੀਂ ਆਓ ਅੱਠ ਤਰੀਕ ਨੂੰ ਮੈਲਬਰਨ, ਅਸੀਂ ਲਾਉਂਦੇ ਹਾਂ ਰੌਣਕ ਮੇਲੇ ਤੇ ਤੁਹਾਨੂੰ ਪੂਰਾ ਖੂਬਸੂਰਤ ਸ਼ੋਅ ਦੇਵਾਂਗੇ ਔਰ ਮਿਲ ਕੇ ਲਾਵਾਂਗੇ ਰੌਣਕ ਮੇਲੇ। ਆਓ ਤੁਸੀਂ ਪੈਲੇਸ ਥੀਏਟਰ ਔਰ ਟਿਕਟਸ ਲੈ ਲਓ ਟਿਕਟ ਮਾਸਟਰ ਡਾਟ ਕਾਮ ਤੋਂ।
ਬਿਲਕੁਲ ਜੀ, ਅ, ਸਾਡੇ ਵੱਲੋਂ ਵੀ ਗੁਜ਼ਾਰਿਸ਼ ਹੈ ਜੀ ਤੇ ਸ਼ੁਭ ਕਾਮਨਾਵਾਂ ਭਾਜੀ ਹੁਣਾਂ ਨੂੰ ਤੇ ਰੋਇਲ ਪ੍ਰੋਡਕਸ਼ਨ ਸਾਰੀ ਟੀਮ ਨੂੰ। ਅ, ਬਣੋ ਹਿੱਸਾ ਸ਼ੋਅ ਦਾ ਅ, ਤੇ ਰਲ ਮਿਲ ਕੇ ਸਾਰੇ ਮਾਣਾਂਗੇ ਮੌਜਾਂ ਤੇ ਪਾਵਾਂਗੇ ਜੀ ਭੰਗੜੇ ਤੇ ਕਰਾਂਗੇ ਇੰਜੋਏ ਸ਼ੋਅ ਨੂੰ। ਧੰਨਵਾਦ।
Thank you.